Patiala ਦੇ ਵਿੱਚ ਇੱਕ ਸਰਵਿੰਗ ਆਰਮੀ ਕਰਨਲ ਦੀ ਕੁੱਟਮਾਰ ਹੁੰਦੀ ਹੈ ਪੰਜਾਬ ਪੁਲਿਸ ਮੁਲਾਜ਼ਮਾਂ ਵੱਲੋਂ, ਜਿਸ ਤੋਂ ਬਾਅਦ ਇੱਕ ਬਹੁਤ ਹਾਈਪ ਕ੍ਰੀਏਟ ਹੁੰਦੀ ਹੈ ਔਰ ਪੰਜਾਬ ਪੁਲਿਸ ਤੇ ਪ੍ਰੈਸ਼ਰ ਹੈ ਕਿ ਆਪਣੇ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਕਰੇ। ਲੇਕਿਨ ਇੱਕ SIT ਬਣਾਈ ਗਈ ਸੀ, ਲੇਕਿਨ ਹੁਣ ਨਵੀਂ ਡਿਵੈਲਪਮੈਂਟ ਹੋਈ ਹੈ ਜਿਸ 'ਚ SIT ਦੇ ਜਿਹੜੇ ਹੈੱਡ ਸੀਗੇ SPS Parmar, ਉਹਨਾਂ ਨੇ ਇੱਕ ਚਿੱਠੀ ਲਿਖਤੀ ਹੈ ਪੰਜਾਬ ਦੇ DGP ਗੌਰਵ ਯਾਦਵ ਨੂੰ ਕਿ ਉਹਨਾਂ ਨੂੰ ਇਸ SIT ਤੋਂ ਹਟਾਇਆ ਜਾਏ, ਕਿਉਂਕਿ ਉਹਨਾਂ ਨੂੰ ਇੱਕ ਇੰਪੋਰਟੈਂਟ ਮਹਿਕਮਾ ਜਿਹੜਾ ਪੰਜਾਬ ਸਰਕਾਰ ਨੇ ਦੇ ਦਿੱਤਾ ਹੈ। ਇਸ ਪੂਰੀ ਚਰਚਾ ਲਈ ਮੇਰੇ ਨਾਲ ਨੇ ਪੰਜਾਬ ਦੇ ਸਾਡੇ ਬਿਊਰੋ ਚੀਫ ਕਮਲਜੀਤ ਸੰਧੂ। ਕਮਲਜੀਤ, ਤੁਸੀਂ ਬੜੀ ਕਲੋਜ਼ਲੀ ਵਾਚ ਕੀਤਾ ਇਸ ਪੂਰੇ ਇਨਸੀਡੈਂਟ ਨੂੰ, ਪੂਰੇ ਐਪੀਸੋਡ ਨੂੰ, ਲੇਕਿਨ SIT ਬਣੀ ਸੀ ਬੜੀ, ਪੰਜਾਬ ਪੁਲਿਸ ਕਹਿੰਦੀ ਸੀ ਵੀ SIT ਇਹਨੂੰ ਆਪਾਂ ਕਰੈਕ ਕਰੇਗੀ ਪੂਰੇ ਕੇਸ ਨੂੰ, ਲੇਕਿਨ ਹੁਣ SIT ਜਿਹੜੇ ਹੈੱਡ ਨੇ SPS Parmar, ਉਹੀ ਵਿਡਰਾਅ ਕਰ ਗਏ ਨੇ। ਉਹਨਾਂ ਨੇ ਇੱਕ ਚਿੱਠੀ ਲਿਖੀ ਹੈ DGP ਨੂੰ। ਉਹ ਚਿੱਠੀ ਦੇ ਡਿਟੇਲਸ ਕੀ ਨੇ ਤੇ ਇਹਦਾ ਅਸਰ ਕੀ ਪਏਗਾ ਕੇਸ ਤੇ?
ਦੇਖੀਏ, 2 ਪੇਜ ਦੀ ਚਿੱਠੀ ਹੈ। SIT SPS Parmar ਹੈ, ADG law and order ਸੀਗੇ, ਲੇਕਿਨ ਬੁੱਧਵਾਰ ਨੂੰ ਟ੍ਰਾਂਸਫਰ ਆਰਡਰ ਆਇਆ ਹੈ ਔਰ ਉਹਨਾਂ ਨੂੰ ਡਾਇਰੈਕਟਰ ਵਿਜੀਲੈਂਸ ਬਿਊਰੋ ਬਣਾਤਾ। ਤਾਂ ਉਹਨਾਂ ਨੇ ਚਿੱਠੀ ਲਿਖੀ ਹੈ ਕਿ ਮੈਨੂੰ ਡਾਈਵਰਸ ਕੀਤਾ ਜਾਏ, ਕੋਈ ਹੋਰ ਇਨਵੈਸਟੀਗੇਟਿੰਗ ਅਫੀਸ਼ੀਅਲ ਹੈ, ਉਹਨੂੰ ਚਾਰਜ ਸੌਂਪਾ ਜਾਏ। ਉਹਨਾਂ ਨੇ ਇਹ ਲਿਖਿਆ ਹੈ। ਉੱਤੇ ਵਿੱਚ ਉਹ ਵੀ ਲਿਖਿਆ ਕਿ ਤਿੰਨ ਹੋਰ ਕੇਸਸ ਸੀਗੇ ਫਰੀਦਕੋਟ ਦੇ, ਜੋ ਕਿ ਸੈਕਰੀਲੇਜ ਕੇਸਸ ਸੀਗੇ, ਬਰਗਾੜੀ ਵਗੈਰਾ। ਤਾਂ ਉਹਨਾਂ ਨੇ ਕਿਹਾ ਕਿ ਇਹ ਵੀ ਕੇਸਸ ਕਿਸੇ ਹੋਰ ਨੂੰ ਹੈਂਡਓਵਰ ਕੀਤੇ ਜਾਏ। ਔਰ ਤੁਹਾਨੂੰ ਬਤਾ ਦੇਂ ਕਿ 21 ਮਾਰਚ ਨੂੰ ਇਹ SIT ਬਣਾਈ ਗਈ ਸੀਗੀ, ਉਹਦੇ ਬਾਅਦ ਇਹ ਡਿਵੈਲਪਮੈਂਟ ਹੋਇਆ ਹੈ। ਸੋ ਉਹਦੇ ਕਰਕੇ ਅਗਰ ਤੁਸੀਂ ਦੇਖੋ ਕਿ ਇਨਵੈਸਟੀਗੇਸ਼ਨ ਤੋਂ ਜ਼ਿਆਦਾ ਕੁਝ ਹੋਇਆ ਨਹੀਂ ਸੀਗਾ, ਕਿਉਂਕਿ ਮੰਡੇ ਨੂੰ ਉਹ ਗਏ ਸੀ ਟੀਮ ਦੇ ਨਾਲ ਔਰ ਉਹ ਉਸ ਟਾਈਮ ਜੋ ਕਰਨਲ ਸੀਗੇ ਉਹ ਨਹੀਂ ਸੀਗੇ, ਕਿਉਂਕਿ ਉਹਨਾਂ ਨੇ ਇੱਥੇ ਪੰਜਾਬ ਔਰ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੇ ਕਿ CBI ਨੂੰ ਟ੍ਰਾਂਸਫਰ ਚਾਹਦੇ। ਤਾਂ ਸ਼ੁਰੂਆਤੀ ਦੌਰ 'ਚ ਹੀ ਇਹ ਸਭ ਹੋ ਗਿਆ ਹੈ। ਲੇਕਿਨ ਜਿਸ ਤਰ੍ਹਾਂ ਦੀ ਕ੍ਰੈਡੀਬਿਲਿਟੀ ਪੰਜਾਬ ਪੁਲਿਸ ਚਾਹੁੰਦੀ ਹੈ ਇਸ ਕੇਸ 'ਚ ਜੁੜਿਆ ਰਹੇ, ਕਿਉਂਕਿ ਵੈਸੇ ਵੀ ਬੜਾ ਹੀਟ ਆ ਰਿਹਾ ਹੈ, ਉਹਨਾਂ ਨੂੰ ਬੜੇ ਕੁਐਸਚਨ ਮਾਰਕ ਹੈ, ਆਰਮੀ ਵੀ ਖੁਸ਼ ਨਹੀਂ ਲੱਗ ਰਹੀ ਹੈ, ਉਹਦੇ ਵਿੱਚ ਜੋ ਇੱਕ ਸਟੇਬਿਲਿਟੀ ਚਾਹੀਦੀ ਸੀ ਕੇਸ ਵਾਸਤੇ, ਤਾਂ ਹੁਣ ਉਹ ਨਹੀਂ ਨਜ਼ਰ ਆ ਰਹੀ ਹੈ। ਲੇਕਿਨ SPS Parmar ਦਾ ਕਹਿਣਾ ਹੈ ਕਿ ਹੁਣ ਉਹਨਾਂ ਦਾ ਚਾਰਜ ਅਲੱਗ ਹੈ, ਤਾਂ ਉਹ ਇਸ ਤਰ੍ਹਾਂ ਦਾ ਇਨਵੈਸਟੀਗੇਸ਼ਨ ਹੁਣ ਨਹੀਂ ਕਰ ਸਕਦੇ ਹੈ। ਤੇ ਹੁਣ ਹਾਲਾਂਕਿ ਸ਼ੁਰੂਆਤੀ ਦੌਰ ਹੈ, ਲੇਕਿਨ ਇਹ ਟ੍ਰਾਂਸਫਰ ਜ਼ਰੂਰ ਹੋ ਜਾਏਗਾ ਔਰ ਕਿਉਂਕਿ ਉਹਨਾਂ ਦਾ ਮਹਿਕਮਾ ਹੁਣ ਕੋਈ ਹੋਰ ਹੋ ਗਿਆ ਹੈ। ਸੋ ਇੱਕ ਵੱਡੀ ਡਿਵੈਲਪਮੈਂਟ ਹੈ। ਉਸ ਸਮੇਂ ਜਬ 28 ਮਾਰਚ ਵਿੱਚ ਇਹ ਮਾਮਲਾ ਕੋਰਟ 'ਚ ਫਿਰ ਆਏਗਾ, ਸੁਣਵਾਈ ਹੋਏਗੀ। ਔਰ ਤੁਹਾਨੂੰ ਦੱਸ ਦਿਆ ਜਾਏ ਕਿ ਪੰਜਾਬ ਹਾਈ ਕੋਰਟ ਦਾ ਬੜਾ ਕੜਾ ਰੁਖ ਵੀ ਰਿਹਾ ਸੀਗਾ ਕਿ ਤੁਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰੋ ਔਰ ਕਿਹੜਾ ਉਹ ਅਫਸਰ ਹੈ ਜਿਸਨੇ delay in registration of FIR ਕੀਤੀ ਸੀ, ਉਹਨਾਂ ਨੂੰ ਨਾਮ ਦਰਜ ਕਰਿਓ। ਹੁਣ ਜੋ 12 ਜੋ ਪੁਲਿਸ ਵਾਲੇ ਹੈ ਉਹ ਸਸਪੈਂਡ ਕੀਤੇ ਜਾ ਚੁੱਕੇ ਹੈ, ਟ੍ਰਾਂਸਫਰਡ ਹੈ। ਲੇਕਿਨ ਹੁਣ ਇੱਕ ਵੱਡੀ ਡਿਵੈਲਪਮੈਂਟ ਆਈ ਹੈ। ਹਾਲਾਂਕਿ ਜ਼ਿਆਦਾ ਪ੍ਰਭਾਵ ਨਹੀਂ ਪਏਗਾ, ਲੇਕਿਨ ਓਵਰਆਲ ਜਦੋਂ ਇੱਕ ਨਿਊਟਰਲ ਪੁਆਇੰਟ ਆਫ View ਚ ਦੇਖਾ ਜਾਏ ਤੇ ਇੱਕ ਸਟੇਬਿਲਿਟੀ ਔਰ ਇੱਕ ਲਾਈਨ ਹੈ, ਉਹ ਨਹੀਂ ਮਿਲ ਰਹੀ ਹੈ ਪੰਜਾਬ ਪੁਲਿਸ ਨੂੰ ਹੁਣ।
ਕਿਉਂਕਿ ਪੰਜਾਬ ਪੁਲਿਸ ਪਹਿਲੇ ਦਿਨ ਤੋਂ ਇਸ ਕੇਸ ਦੇ ਵਿੱਚ ਬੜਾ ਪ੍ਰੈਸ਼ਰ ਦੇ ਵਿੱਚ ਸੀਗਾ, ਕਿਉਂਕਿ ਕਾਫੀ ਹਸ਼ ਅਪ ਕਰਨ ਦੀ ਕੋਸ਼ਿਸ਼ ਕੀਤੀ, ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਆਪਾਂ ਸਾਰੇ ਜਾਣਦੇ ਹਾਂ, ਰਜਿਸਟ੍ਰੇਸ਼ਨ ਆਫ ਕੇਸ ਬੜਾ ਲੇਟ ਕੀਤਾ, ਜਿੱਥੋਂ ਹਾਈ ਕੋਰਟ ਵੀ ਨਾਰਾਜ਼ ਸੀਗਾ।
SIT ਤੇ ਬਹੁਤ ਜ਼ਿਆਦਾ ਨਿਰਭਰ ਕਰ ਰਿਹਾ ਸੀ, ਲੇਕਿਨ ਹੁਣ SIT ਦੇ ਹੈੱਡ ਹੀ ਜਿਹੜੇ ਉਹਨਾਂ ਨੇ ਐਕਸਕਿਊਜ਼ ਕਰ ਲਿਆ ਕਿਉਂਕਿ ਉਹ ਚੀਫ ਡਾਇਰੈਕਟਰ ਵਿਜੀਲੈਂਸ ਲੱਗ ਗਏ ਨੇ। ਸੋ ਤੁਹਾਨੂੰ ਲੱਗਦਾ ਹੁਣ ਦੁਬਾਰਾ ਐਕਸਰਸਾਈਜ਼ ਕਰਨੀ ਪਏਗੀ, ਨਵੇਂ ਹੈੱਡ ਨੂੰ ਲਗਾਉਣਾ ਪਏਗਾ? ਹਾਲਾਂਕਿ ਕਰਨਲ ਸਾਹਿਬ ਜਿਹੜੇ ਨੇ, ਉਹਨਾਂ ਨੇ SIT ਨਾਲ ਗੱਲ ਨਹੀਂ ਕੀਤੀ ਸੀ ਕਿ ਦੇ ਸੈਡ ਕਿ ਕੋਰਟ 'ਚ ਪੈਂਡਿੰਗ ਹੈ, ਜਦ ਤੱਕ ਕੋਰਟ ਆਊਟਕਮ ਨਹੀਂ ਦਿੰਦਾ ਤੇ we should not talk on this. ਤੇ ਹਾਈ ਕੋਰਟ ਦੀ ਹੁਣ ਕੱਲ੍ਹ ਫੇਰ ਤਰੀਕ ਹੈ, ਸਾਰੀਆਂ ਨਜ਼ਰਾਂ ਉਹਦੇ ਉੱਤੇ ਹੈ ਵੀ ਉੱਥੇ ਕੀ ਹੋਣ ਵਾਲਾ। ਤੁਸੀਂ ਪਿਛਲੀ ਜਿਹੜੀ ਪ੍ਰੋਸੀਡਿੰਗ ਸੀ ਕੋਰਟ ਰੂਮ ਦੇ ਅੰਦਰ ਸੀਗੇ, ਤੁਹਾਨੂੰ ਲੱਗਦਾ ਹਾਈ ਕੋਰਟ ਦੁਬਾਰਾ ਇਸੇ ਤਰ੍ਹਾਂ ਟਫ ਰਹੇਗਾ, ਕਿਉਂਕਿ ਪੰਜਾਬ ਪੁਲਿਸ ਨੇ they try to sweep things under the carpet?
ਦੇਖੀਏ, ਇੱਕ ਬਾਤ ਜ਼ਰੂਰ ਹੈਗੀ ਹੈ, ਕਿਉਂਕਿ delay in registration FIR ਸੀ, ਜੋ SIT ਨੂੰ ਪੂਰਾ ਮੌਕਾ ਦਿੱਤਾ ਗਿਆ ਸੀਗਾ ਕਿ ਡੇ ਟੂ ਡੇ ਇਨਵੈਸਟੀਗੇਸ਼ਨ ਹੋਏ, ਤੇ ਉਹਨਾਂ ਦਾ ਮੈਂਡੇਟ ਸੀਗਾ ਕਿ ਦੋ ਕੇਸਸ ਹੈ। ਇੱਕ ਜੋ FIR Punjab police ਨੇ ਕੀਤੀ ਸੀਗੀ ਢਾਬਾ ਓਨਰ ਨੂੰ ਲੈ ਕੇ, ਉਹ ਇਨਵੈਸਟੀਗੇਟ ਕੀਤੀ ਜਾਏ। ਦੂਜੀ ਜੋ ਲੇਟ FIR ਹੋਈ ਸੀ ਕਰਨਲ ਪੁਸ਼ਪਿੰਦਰ ਔਰ ਉਹਨਾਂ ਦੇ ਬੇਟੇ ਅੰਗਦ ਨੂੰ ਲੈ ਕੇ। ਤੋ ਇਸ ਤਰ੍ਹਾਂ ਦੀ ਦੋ ਇਨਵੈਸਟੀਗੇਸ਼ਨ ਹੋਣੀ ਸੀਗੀ, ਲੇਕਿਨ ਉਹ ਟੇਕ ਆਫ ਨਹੀਂ ਹੋ ਪਾਈ। ਤੇ ਹੁਣ ਜੋ ਗੱਲ ਆ ਰਹੀ ਹੈ ਕਿ ਕਰਨਲ ਪੁਸ਼ਪਿੰਦਰ ਔਰ ਉਹਨਾਂ ਦਾ ਪਰਿਵਾਰ ਹੈ, ਜਬ ਹਾਈ ਕੋਰਟ ਵਿੱਚ ਪਟੀਸ਼ਨ ਪਾਇਆ, ਉਹਨਾਂ ਨੇ ਕਿਹਾ ਕਿ CBI ਨੂੰ ਇਨਵੈਸਟੀਗੇਸ਼ਨ ਕਰਨਾ ਚਾਹੀਦਾ ਹੈ, ਤੇ ਉਹ ਮਾਮਲਾ ਹੁਣ ਸੁਣੀ ਰਿਹਾ। ਔਰ ਅਸੀਂ ਡੇਢ ਘੰਟਾ ਵੀ ਕੋਰਟ ਸੀਗੇ ਔਰ ਜਸਟਿਸ ਸੰਦੀਪ ਮੋਡਗਿਲ ਹੈ, ਉਹਨਾਂ ਨੇ ਦੋਨਾਂ ਪੱਖਾਂ ਨੂੰ ਸੁਣਿਆ। ਦੋ ਤਿੰਨ ਚੀਜ਼ਾਂ ਹੈ। ਇਹ ਇੱਕ ਹੈ ਕਿ ਪੰਜਾਬ ਸਰਕਾਰ ਨੂੰ ਐਫੀਡੇਵਿਟ ਫਾਈਲ ਕਰਨ ਵਾਸਤੇ ਕਿਹਾ ਸੀਗਾ। ਦੂਜੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਸਾਰੀ ਪਾਰਟੀਆਂ ਨੂੰ ਤੁਸੀਂ ਇਸ ਰਿਸਪੋਂਡੈਂਟ ਬਣਾਓ, ਤੋ ਉਹ ਅਕਿਊਜ਼ਡ ਪੁਲਿਸ ਵਾਲੇ ਨੇ ਔਰ ਅਗਰ ਗੱਲ ਕਰੇ SSP ਵੀ ਹੈਗਾ। ਤੋ ਇਸ ਤਰ੍ਹਾਂ ਉਹਨਾਂ ਨੇ CBI ਨੂੰ ਵੀ ਰਿਸਪੋਂਡੈਂਟ ਬਣਾਇਆ ਕਿ ਤੁਸੀਂ ਦੱਸੋ ਕਿ ਇਨਵੈਸਟੀਗੇਸ਼ਨ ਦੀ ਕੀ ਹੈ। ਲੇਕਿਨ CBI ਇਸ ਤਰ੍ਹਾਂ ਦੀ ਏਜੰਸੀ ਹੈ, ਉਹ ਜੋ ਕੋਰਟ ਡਾਇਰੈਕਟਿਵ ਦੇਗਾ ਉਸ ਤਰ੍ਹਾਂ ਹੈ। ਹੁਣ ਕੀ ਹੋ ਗਿਆ ਹੈ ਕਿ ਇੰਸਟੀਟਿਊਸ਼ਨ ਵਰਸਸ ਇੰਸਟੀਟਿਊਸ਼ਨ ਵਾਲੀ ਗੱਲ ਕੀਤੀ ਗਈ ਹੈ। ਗੌਰਵ ਯਾਦਵ ਜੋ DGP ਹੈ, ਉਹਨਾਂ ਨੇ ਜੁਆਇੰਟ ਪ੍ਰੈਸ ਕਾਨਫਰੰਸ ਵੀ ਕੀਤੀ ਥੀ ਲੈਫਟੀਨੈਂਟ ਜਨਰਲ ਮੋਹਿਤ ਵਾਧਵਾ ਦੇ ਨਾਲ, ਤਾਂ ਉਹਨਾਂ ਨੇ ਇਹ ਕਿਹਾ ਕਿ let's not make it Punjab versus, ਹਾਂ, institution versus institution, Punjab Police versus army। ਲੇਕਿਨ ਤੁਸੀਂ ਕਹੀਂ ਨਾ ਕਹੀਂ ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੀ ਪੂਰੀ ਸ਼ੁਰੂਆਤੀ ਤੌਰ ਤੋਂ ਐਫਰਟ ਸੀਗੀ ਕਿ ਮਾਮਲੇ ਨੂੰ ਕਹੀਂ ਨਾ ਰਫਾ ਦਫਾ ਕਰ ਦਿੱਤਾ ਜਾਏ, ਤਾਂ ਉਹ ਨਹੀਂ ਹੋ ਰਿਹਾ ਹੁਣ, ਕਿਉਂਕਿ ਇੱਕ ਤਾਂ ਮੀਡੀਆ ਦੀ ਵੀ ਹਾਈਲਾਈਟ ਹੈ, ਕੋਰਟ ਵੀ ਦੇਖ ਰਿਹਾ, ਹੁਣ ਸਾਰੀ ਚੀਜ਼ਾਂ ਹੈ। ਉਹਦੇ ਵਿੱਚ SIT ਦੇ ਇਸ ਤਰ੍ਹਾਂ ਦਾ ਅਗਰ ਤੁਸੀਂ ਕਹੋ ਟਰਾਂਸਫਰ ਹੋਇਆ ਅਫਸਰ ਦਾ, ਉਹਦੇ ਬਾਅਦ ਉਸਨੇ ਚਿੱਠੀ ਲਿਖੀ ਹੈ, ਤਾਂ ਹੁਣ ਜੋ ਪ੍ਰੋਸੈਸ ਹੋਏਗਾ ਲਾਰਜਲੀ ਨਿਰਭਰ ਕਰਦਾ ਹੈ ਕੋਰਟ ਦੇ ਡਾਇਰੈਕਸ਼ਨ ਦੇ ਨਾਲ, ਕਿਉਂਕਿ ਆਲਰੇਡੀ ਕੋਰਟ ਮੂਵ ਹੋ ਚੁੱਕਿਆ ਹੈ।
ਇੱਕ ਇੰਪੋਰਟੈਂਟ ਹੋਰ, ਅੱਜ ਪੰਜਾਬ ਦੇ DGP ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਚਾਹੇ ਉਹਦਾ ਫੋਕਸ ਡਰੱਗ ਸੀਗਾ, ਲੇਕਿਨ ਇਸ ਇਸ਼ੂ ਤੇ ਵੀ ਗੱਲ ਹੋਈ, ਤੇ ਕੀ ਕਿਹਾ DGP ਗੌਰਵ ਯਾਦਵ ਨੇ?
ਗੌਰਵ ਯਾਦਵ ਜ਼ਿਆਦਾ ਕੁਝ ਨਹੀਂ ਬੋਲਣਾ ਚਾਹੁੰਦੇ ਸੀ। ਉਹ ਕਹਿ ਰਹੇ ਸੀ ਕਿ SIT chief ਹੈ, ਪੂਰੀ ਮਾਮਲਾ ਫੇਅਰ ਐਂਡ ਫ੍ਰੀ ਇਨਵੈਸਟੀਗੇਸ਼ਨ ਹੋਏਗੀ। ਤਾਂ ਇਸ ਤਰ੍ਹਾਂ ਦਾ ਜੋ ਸੁਭਾਅ ਹੈ ਉਹ ਨਾਰਮਲ ਹੈ, ਬਟ ਉਹ ਚਾਹੁੰਦੇ ਹੈ, ਆਈ ਮੀਨ ਪੰਜਾਬ ਪੁਲਿਸ ਦਾ ਇੱਕ ਜ਼ਰੂਰ ਹੋਏਗਾ ਕਿ ਇਹ ਕਹੀਂ ਨਾ ਕਹੀਂ ਪਿੱਛੇ ਜਾਂਦਾ ਜਾਏ, ਹੋਰ ਕੋਈ ਮਾਮਲਾ ਆ ਜਾਏ, ਲੇਕਿਨ ਫੋਕਸ ਹੁਣ ਰਹੇਗਾ ਜ਼ਰੂਰ, ਖਾਸ ਤੌਰ ਦਾ ਆਰਮੀ ਦਾ ਔਰ ਜਿਸ ਤਰ੍ਹਾਂ ਦਾ ਰਵੱਈਆ ਹੈ, ਕਿਉਂਕਿ ਇਹਨਾਂ ਨੇ ਇਹ ਕਿਹਾ ਕਿ ਜਦੋਂ 13 14 ਰਾਤ ਨੂੰ ਪਹਿਲੇ ਰਾਜਿੰਦਰਾ ਹਸਪੀਟਲ ਦੇ ਨਾਲ ਢਾਬੇ 'ਚ ਗਏ ਸੀਗੇ, ਪਹਿਲੀ ਬਾਤ, ਜੇ ਪੰਜਾਬ ਪੁਲਿਸ ਦੇ ਅਫਸਰ ਹੈ, ਉਹਨਾਂ ਨੇ ਕਹੀ ਕਿ ਇਹ ਸ਼ਰਾਬ ਪੀਣੇ ਦਾ ਮਾਮਲਾ ਸੀਗਾ, ਤੇ ਦੂਜੀ ਵਾਰ ਜਦੋਂ ਕੋਰਟ 'ਚ ਹੀਅਰਿੰਗ ਵੀ ਹੋ ਰਹੀ ਸੀ ਔਰ ਵੀਡੀਓ ਵੀ ਪੇਸ਼ ਕੀਤੇ ਗਏ, ਉਹਨਾਂ ਨੇ ਰਜਿੰਦਰ ਹਸਪਤਾਲ ਦੇ ਰਿਕਾਰਡਸ ਨਿਕਾਲੇ ਔਰ ਕਿਹਾ ਕਿ ਖੂਨ 'ਚ ਕੋਈ ਅਲਕੋਹਲ ਨਹੀਂ ਨਿਕਲਿਆ ਹੈ। ਤੋ ਇਹਦੇ ਵਿੱਚ ਹੁਣ ਕਾਫੀ, ਕਿਉਂਕਿ ਕਾਫੀ ਡਿਲੇ ਹੋਇਆ ਹੈ, ਚਾਹੇ ਪੁਲਿਸ ਵਾਲੋਂ ਦਾ ਤਾਂ ਉਹ ਵੀ ਵਰਦੀ 'ਚ ਨਹੀਂ ਥੀ, ਇਹ ਵੀ ਵਰਦੀ 'ਚ ਨਹੀਂ ਥੇ। ਪੁਲਿਸ ਵਾਲੋਂ ਨੇ ਕੋਰਟ 'ਚ ਇਹ ਵੀ ਕਿਹਾ ਕਿ ਸਾਨੂੰ ਵੀ ਸੱਟਾਂ ਲੱਗੀਆਂ, ਤਾਂ ਉਹਦਾ ਕੋਈ ਰਿਕਾਰਡ ਨਹੀਂ ਹੈਗਾ ਹੈ। Now it is claim versus another claim. ਤੋ ਇਸ ਤਰ੍ਹਾਂ ਹੁਣ ਜੋ ਕੇਸ ਹੈ, ਕਿਉਂਕਿ ਡਿਲੇ ਹੋਇਆ ਹੈ ਤਾਂ ਥੋੜਾ ਕੰਪਲਿਕੇਟਡ ਜ਼ਰੂਰ ਹੋ ਜਾਂਦਾ ਹੈ। ਉਹਦੇ ਵਿੱਚ ਟਰਾਂਸਪੇਰੈਂਸੀ ਲਾਣੀ ਇਹ ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਵੀ ਹੈ।
ਤੁਹਾਨੂੰ ਲੱਗਦਾ ਨਹੀਂ ਉਸ ਦਿਨ ਜੋ ਵੀ ਇਨਸੀਡੈਂਟ ਉੱਤੇ ਹੋਇਆ ਤੇ rather than better appropriate effort ਤੇ ਇਹ ਹੋਣਾ ਚਾਹੀਦਾ ਸੀ ਵੀ ਲੋਕਲ SHO ਨੂੰ ਬੁਲਾ ਲਿਆ ਜਾਂਦਾ ਵੀ ਇਹ ਕੋਈ ਇੱਥੇ ਝਗੜਾ ਹੋ ਰਿਹਾ ਜਾਂ ਕੁਝ ਹੋ ਰਿਹਾ, ਰਾਦਰ ਦੈਨ ਜਿਹੜੇ 12 ਲੋਕ ਸੀਗੇ ਇਹਨਾਂ ਨੇ ਖੁਦ ਹੀ ਲਾਅ ਆਪਣੇ ਹੱਥ 'ਚ ਲਿਆ ਤੇ ਉੱਥੇ ਆਰਮੀ ਦੇ ਕਰਨਲ ਸਾਹਿਬ ਨੂੰ ਤੇ ਉਹਨਾਂ ਦੇ ਬੇਟੇ ਨੂੰ ਕੁੱਟਣਾ ਸ਼ੁਰੂ ਕਰਤਾ।
ਸੀ, ਪੰਜਾਬ ਪੁਲਿਸ ਦੀ reputation as far as this cases are concerned, ਇਹਦੇ ਵਿੱਚ ਆਬਵੀਅਸਲੀ ਸਵਾਲੀਆ ਨਿਸ਼ਾਨ ਹੈ ਇਸ ਵਾਸਤੇ ਵੀ ਹੈ ਕਿਉਂਕਿ ਵਰਦੀ ਵਾਲੇ ਹੈ, ਆਪਣੇ ਫੋਰਸ ਦੇ ਹੈ, ਤੇ ਪੰਜਾਬ ਪੁਲਿਸ ਕੀ ਕਾਰਵਾਈ ਕਰੇਗੀ? ਤੋ ਪਹਿਲੇ ਵੀ ਕੇਸਸ ਹੈ, ਇਹ ਤੇ ਆਰਮੀ ਵਰਸਸ ਪੁਲਿਸ ਹੋ ਗਿਆ ਤਾਂ ਇੰਨਾ ਪ੍ਰੈਸ਼ਰ ਆ ਗਿਆ। ਅਗਰ ਸਿਵਲੀਅਨ ਹੁੰਦਾ ਤਾਂ ਸ਼ਾਇਦ ਇਸ ਤਰ੍ਹਾਂ ਨਹੀਂ ਹੁੰਦਾ। ਦੂਜੀ ਗੱਲ ਹੈ ਕਿ ਜੋ ਕਰਨਲ ਪੁਸ਼ਪਿੰਦਰ ਦੀ ਵਾਈਫ ਸੀਗੀ, ਉਹਨਾਂ ਨੇ ਵੀਡੀਓ ਰਿਕਾਰਡ ਵੀ ਕਰਤੇ, ਮਾਫੀ ਮੰਗਦੇ ਵੀ ਕਰਦੇ, ਤਾਂ ਉਹ ਵੀ ਐਡੀਸ਼ਨਲ ਪ੍ਰੂਫ ਹੋ ਗਿਆ। ਉਹ ਪ੍ਰੂਫ ਸਾਰੇ ਕੋਰਟ ਵਿੱਚ ਵੀ ਪੇਸ਼ ਆਏ। ਤਾਂ ਹੁਣ ਪ੍ਰੈਸ਼ਰ ਜ਼ਰੂਰ ਹੈ ਪੰਜਾਬ ਪੁਲਿਸ ਦੇ ਉੱਤੇ, ਲੇਕਿਨ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ। ਔਰ ਖਾਸ ਤੌਰ 'ਤੇ ਜੇ ਅਟੈਂਪਟ ਸੀਗਾ, ਅਗਰ ਕੰਪਲੇਂਟ ਆਈ ਸੀ, ਅਗਰ ਕਰਨਲ ਦੀ ਵਾਈਫ ਗਈ ਸੀ, ਉਹਨਾਂ ਨੇ ਆਪਣੇ ਅਸੌਲਟ ਦੇ ਕਰਕੇ ਉਹਨਾਂ ਨੇ ਚਿੱਠੀ ਵੀ ਲਿਖੀ, ਤੇ FIR ਕਿਉਂ ਨਹੀਂ ਦਰਜ ਕੀਤਾ ਗਿਆ? ਤਾਂ Punjab Police has a lot to answer. ਤਾਂ ਇਹ ਸਰ ਕਰਕੇ ਪ੍ਰੈਸ਼ਰ ਜ਼ਰੂਰ ਹੈਗਾ, ਪਰ ਹੁਣ ਸ਼ੁਰੂਆਤ ਹੈ ਇਨਵੈਸਟੀਗੇਸ਼ਨ ਸੀ, ਤਾਂ ਸਮੇਂ ਲੱਗੇਗਾ।
Thank you. So important development ਹੋਈ ਹੈ ਕਿ SIT ਦੇ ਜਿਹੜੇ ਮੁਖੀ ਸੀਗੇ SPS Parmar, ਕਿਉਂਕਿ ਉਹ ਚੀਫ ਡਾਇਰੈਕਟਰ ਵਿਜੀਲੈਂਸ ਬਣ ਗਏ ਤੇ ਉਹਨਾਂ ਨੇ ਆਪਣੇ ਆਪ ਨੂੰ ਐਕਸਕਿਊਜ਼ ਕੀਤਾ DGP ਗੌਰਵ ਯਾਦਵ ਨੂੰ ਚਿੱਠੀ ਲਿਖ ਕੇ। ਇਹ ਵੱਡੀ ਡਿਵੈਲਪਮੈਂਟ ਹੈ ਕਿ ਉਹ SIT take off ਹੀ ਨਹੀਂ ਹੋ ਪਾਈ। ਹੁਣ ਨਵੇਂ ਅਫਸਰ ਕੋਈ ਆ ਜਾਣਗੇ, ਚਲੋ ਇੱਕ ਫਾਰਮੈਲਿਟੀ ਹੈ, ਲੇਕਿਨ ਸਾਰੀਆਂ ਨਜ਼ਰਾਂ ਜਿਹੜੀਆਂ ਰਹਿਣਗੀਆਂ ਉਹ ਕੱਲ ਹਾਈ ਕੋਰਟ 'ਚ ਰਹਿਣਗੀਆਂ, ਕਿਉਂਕਿ ਦੁਬਾਰਾ ਇਸ ਕੇਸ ਦੀ ਸੁਣਵਾਈ ਹੈ ਔਰ ਪਿਛਲੀ ਵਾਰੀ ਜੱਜ ਸਾਹਿਬ ਨੇ ਬਹੁਤ ਜ਼ਿਆਦਾ ਸਖਤ ਜਿਹੜਾ ਇਹਦਾ ਨੋਟਿਸ ਲਿਆ ਸੀ, ਜੋ ਪੁਲਿਸ ਨੇ ਇਹਦੇ ਵਿੱਚ ਕੁਤਾਹੀ ਕੀਤੀ ਹੈ। ਇਸ ਕੇਸ 'ਚ ਜੋ ਵੀ ਅਪਡੇਟ ਰਹੇਗਾ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ।